ਲੈ ਚਾਚੀ, ਅੱਜ ਤੇ ਭਾਬੀ ਨੇ ਮੈਨੂੰ ਆਵਾਜ਼ ਮਾਰ ਕੇ ਕਿਹਾ, ਆ ਜਾ ਪਾਸਤਾ ਬਣਿਆ ਖਾ ਕੇ ਜਾਵੀਂ।
ਨਹੀਂ ਬਥੇਰੀ ਰੀਝ ਪ੍ਰੀਤ ਕਰਦੀ, ਜੇ ਕੋਈ ਆਇਆ ਹੋਵੇ ਨਾ ਬਥੇਰੀਆਂ ਰੀਝਾਂ ਪ੍ਰੀਤਾਂ ਕਰਦੀ, ਪਤਾ ਹੀ ਨਹੀਂ ਵਿੱਚ ਹੀ ਇਹਨੂੰ ਕੀ ਹੋ ਜਾਂਦਾ ਵਾ। ਜਦੋਂ ਖੁਸ਼ ਹੋਣ ਲੱਗੇ ਫਿਰ ਖੁਸ਼ ਹੋਣ ਲੱਗੀ ਵੀ ਨਹੀਂ ਵੇਖਦੀ, ਜਦੋਂ ਉਹਨੂੰ ਗੁੱਸਾ ਚੜ੍ਹਦਾ ਵੀ ਗੁੱਸਾ ਵੀ ਕਿਤੇ ਦਾ ਵੇਖੀ ਕਿਤੇ।
ਉਹ ਤੇ ਚਾਚੀ ਘਰ ਦੇ ਹਾਲਾਤਾਂ ਕਰਕੇ ਹੁੰਦਾ ਬੰਦਾ ਏਦਾਂ, ਹੋਰ ਏਦਾਂ ਹੋ ਥੋੜੀ ਜਾਂਦਾ ਬੰਦਾ ਏਦਾਂ ਦਾ।
ਹੈ ਨਹੀਂ ਅਮਰੋ, ਕੀ ਹੋ ਗਿਆ ਸਾਡੇ ਹਾਲਾਤਾਂ ਨੂੰ ਨਹੀਂ?
ਸਹੀ ਗੱਲ ਵਾ। ਮੰਮੀ ਉਦਾਂ ਹੀ ਖਿਝ ਚੜਦੀ ਜਦੋਂ ਮਨਜੋਤ ਪੀਂਦੇ ਖਾਂਦੇ ਆ, ਉਦਾਂ ਤੇ ਆਪਣਾ ਐ ਸੁੱਖੀ ਸਾਂਦੀ ਰਹੀਦਾ ਵਾ।
ਓਦਾਂ ਨਾ ਮਨਪ੍ਰੀਤ, ਤੈਨੂੰ ਰੱਬ ਨੇ ਸੁੱਖ ਬੜਾ ਦਿੱਤਾ ਵਾ, ਐਵੇਂ ਤੂੰ ਏਦਾਂ ਕਰੇ ਤੇ ਮਾੜੀ ਗੱਲ। ਆਪੇ ਜੇ ਥੋੜੀ ਬਹੁਤੀ ਪੀਂਦਾ ਖਾਂਦਾ ਵਾ ਤੇ ਆਪੇ ਹੌਲੀ ਹੌਲੀ ਉਹ ਵੀ ਹਟ ਜੂਗਾ। ਏਦਾਂ ਨਾ ਕਿਹਾ ਕਰ, ਸਾਰਿਆਂ ਸਾਹਮਣੇ ਆਪਣੇ ਆਦਮੀ ਦੀ ਬੀਤੀ ਕਰੀਏ ਚੰਗੇ ਨੀ ਲੱਗੀਦਾ।
ਚਾਚੀ ਆਪਣੇ ਆਪ ਨਹੀਂ ਉਹ ਹਟਦੇ ਹੁੰਦੇ, ਭਾਵੇਂ ਤੂੰ ਮੇਰੀ ਗੱਲ ਦਾ ਗੁੱਸਾ ਹੀ ਕਰੇ।
ਕਿੱਦਾਂ ਹਟਣਾ ਵਾ?
ਇੱਕ ਗੱਲ ਕਵਾਂ ਚਾਚੀ, ਦਵਾਈਆਂ ਬੂਟੀਆਂ ਨਾਲ ਹਟਦੇ ਹੁੰਦੇ ਬੰਦੇ ਦੇ, ਜਾਂ ਫਿਰ ਗੁਰਦੁਆਰੇ ਜਾਇਆ ਕਰੋ ਸਵੇਰੇ ਸਵੇਰੇ ਨਹਾ ਧੋ ਕੇ।
ਆਪੇ ਪਰਮਾਤਮਾ ਨੇ।
ਮੰਮੀ ਮੈਂ ਵੀ ਇੱਕ ਗੱਲ ਸੁਣੀ ਸੀਗੀ, ਕਹਿੰਦੇ ਇੱਕ ਨਾ ਦਵਾਈ ਇਦਾਂ ਦੀ ਮਿਲਦੀ, ਉਹਦੀ ਬਸ ਬੂੰਦ ਹੀ ਪਾ ਕੇ ਦੇਈਦੀ ਆ।
ਹੂੰ
ਜੇ ਤੇ ਬੰਦਾ ਮੰਨ ਜੇ ਵੀ ਮੈਂ ਆਪਣਾ ਮਨ ਬਣਾ ਦੇ, ਨਸ਼ਾ ਤੇ ਮਨ ਮੰਨਦਾ ਹੀ ਆ, ਵੀ ਜੇ ਮਨ ਬਣਾਓ ਫੇਰ ਹੀ ਛੁੱਟਦਾ ਵਾ ਹਨਾ।
ਹਾਂ, ਫੇਰ ਹੀ ਛੁੱਟਦਾ।
ਤੇ ਕਹਿੰਦੇ ਵੀ ਜੇ ਜੇ ਨਹੀਂ ਨਾ ਮੰਨਦਾ ਤੇ ਫਿਰ ਸਬਜ਼ੀ ਦੇ ਵਿੱਚ ਜਾਂ ਉਹਦੀਆਂ ਬੂੰਦਾਂ ਪਾ ਦਈਦੀਆਂ ਵਾ।
ਅੱਛਾ, ਲੜ ਜਾਂਦਾ ਵਾ?
ਆਹੋ ਕਹਿੰਦੇ ਆੜ ਜਾਂਦਾ, ਫਿਰ ਉਲਟੀਆਂ ਉਲਟੀਆਂ ਵਾਧੂ ਹੁੰਦੀਆਂ ਉਹਨੂੰ ਫਿਰ।
ਉਹ ਚੱਲ ਖਾਏ ਖਸਮਾਂ ਨੂੰ ਹਟਣਾ ਚਾਹੀਦਾ ਵਾ, ਓਦਾਂ ਕੋਈ ਗੱਲ ਨਹੀਂ।
ਆਹੋ ਆਹੋ
ਤੇ ਫੇਰ ਆਪਾਂ ਆਪਣੀ ਉਹਨੂੰ ਨਾ ਅਹ ਬਲਜੀਤ ਨੂੰ ਨਾ ਕਹੀਏ ਤੂੰ ਵੀ ਵਿਖਾਲ ਵੀ ਦਵਾਈ ਦਵੂਈ ਲੈ ਲਾ, ਜੇ ਨਹੀਂ ਉਹ ਆਪ ਲਈ ਤਾਂ ਆਪ ਹੀ ਲੈ ਆਉਂਦੇ, ਲਿਆ ਕੇ ਦੇ ਦਿੰਦੇ ਉਹਨੂੰ। ਤੇ ਜੇ ਤੈਨੂੰ ਪਤਾ ਸੀ ਤਾਂ ਤੂੰ ਪਹਿਲਾਂ ਦੱਸ ਦੇ।
ਆਹ ਮੈਨੂੰ ਤੇ ਦੀਦੀ ਨਾਲ ਮੈਂ ਜਦੋਂ ਮੈਂ ਸਲਾਹ ਪਈ ਤੇ ਇਹਨਾਂ ਨੇ ਹੀ ਦੱਸਿਆ ਵਾ।
ਮੈਂ ਹੀ ਦੱਸਿਆ ਸੀ ਇਹਨੂੰ ਵੀ, ਭਾਬੀ ਨੂੰ ਵੀ।
ਅੱਛਾ, ਮਿਲਦੀਆਂ ਕਿੱਥੋਂ ਆ?
ਹਾਂ ਕਾਦੀ ਕਾਦੀਆਂ ਮਿਲ ਜਾਂਦੀਆਂ ਬਥੇਰੀਆਂ ਦੁਕਾਨਾਂ, ਡਾਕਟਰ ਦੀ ਸ਼ੋਪ ਤੇ ਜਿਹੜੇ ਤੋਂ ਮਰਜ਼ੀ ਲੈ ਲਾ।
ਆਹੋ।
ਅੱਛਾ
ਮੰਮੀ ਗੱਲ ਸੁਣੋ, ਇਹ ਤੇ ਕਹਿੰਦੇ ਆ ਵੀ ਉਹਨੂੰ ਭਾਬੀ ਨੂੰ ਅਹ ਭਾਜੀ ਭਾਬੀ ਕਹੀ ਜਾਂਦੀ ਆ, ਇਹ ਮੈਨੂੰ ਭਾਬੀ ਭਾਬੀ ਕਹਿੰਦੇ ਤੇ ਮੈਨੂੰ ਆਈ ਜਾਂਦਾ ਮੂੰਹ 'ਚ।
ਹੋਮਿਓਪੈਥਿਕ ਦੀ ਦਵਾਈ ਹੁੰਦੀ ਹੈ।
ਕਹਿੰਦੇ ਭਾਜੀ ਨੂੰ ਪਿਆ ਤੇ ਭਾਜੀ ਨੂੰ ਫਰਕ ਵਾ, ਕਹਿੰਦੇ ਹੁਣ ਨਹੀਂ ਪੀਂਦਾ
ਅੱਛਾ, ਹੁਣ ਨਹੀਂ ਪੀਂਦਾ?
ਹਾਂ, ਮੇਰਾ ਪੀਂਦਾ ਕਦੇ ਕਦੇ ਹੀ ਆ।
ਕਹਿੰਦੇ।
ਪੀਂਦਾ ਤਾਂ ਹੈ ਨਾ, ਪਰ ਇਹ ਵੀ ਤਾਂ ਕਦੇ ਕਦੇ ਪੀਂਦਾ।
ਪਰ ਮੇਰੀ ਗੱਲ ਮੇਰੀ ਗੱਲ ਤੇ ਸੁਣੋ, ਜਿਹਦਾ ਜ਼ਿਆਦੀ ਪੀਂਦਾ ਵਾ ਨਾ, ਜਦੋਂ ਜ਼ਿਆਦੀ ਪਿਆ ਕਰੂਗਾ ਨਾ ਮਨਜੋਤ ਵੀਰਾ, ਤੇ ਫਿਰ ਇਹਨੂੰ ਆਪੇ ਉਲਟੀਆਂ ਆਉਣ ਲੱਗ ਪੈਣੀਆਂ, ਫਿਰ ਇਹਨੇ ਆਪੇ ਘੱਟ ਕਰ ਦੇਣੀ ਸ਼ਰਾਬ। ਮੇਰੇ ਨਾਲ ਤੇ ਏਦਾਂ ਹੀ ਹੁੰਦੀ ਹੁਣ।
ਅਮਰੋ, ਓਦਾਂ ਕੋਈ ਆਵੇ ਜਾਵੇ ਤੇ ਫੇਰ ਹੀ ਆ ਕਿਤੇ ਘੁੱਟ ਪੀ ਲੇ ਤੇ ਪੀ ਲੇ, ਨਹੀਂ ਤਾਂ ਡੇਲੀ ਤੇ ਪੀਂਦਾ ਨਹੀਂ, ਨਾਲੇ ਇੰਨੀ ਜ਼ਿਆਦੀ ਨਹੀਂ ਪੀਂਦਾ। ਉਹ ਤਾਂ ਉਦਣ ਉਹਨੂੰ ਗੁੱਸਾ ਚੜਿਆ, ਕੁੜੀ ਦੇ ਘਰ ਲੜਾਈ ਪਈ ਤੇ ਤਾਂ ਪੀ ਲਈ ਉਹਨੇ ਕਿਤੇ।
ਲੜਾਈ ਕਿਸੇ ਦੇ ਘਰ ਪਈ ਹੈ ਭਾਬੀ, ਲੜਾਈ ਕਿਸੇ ਦੇ ਘਰ ਪਈ ਤੇ ਪੀ ਕੇ ਆਪਣੇ ਘਰ ਲੜਾਈ ਕੌਣ ਪਾਉਂਦਾ ਹੁੰਦਾ ਚਾਚੀ?
ਮੇਰੀ ਗੱਲ ਸੁਣੋ, ਕਿਸੇ ਦਾ ਘਰ ਥੋੜੀ, ਉਹਦੀ ਭੈਣ ਵਾ, ਇਹ ਕਿੱਦਾਂ ਦੀ ਗੱਲ ਕਰਦੀ?
ਮੇਰੀ ਮੇਰੀ ਗੱਲ ਸੁਣ ਚਾਚੀ, ਭਾਵੇਂ ਉਹਦੀ ਭੈਣ, ਭਾਵੇਂ ਜਿਹੜਾ ਮਰਜ਼ੀ ਰਿਸ਼ਤਾ ਹੋਵੇ, ਪਰ ਪਈ ਤੇ ਲੜਾਈ ਉਹਦੇ ਘਰ, ਤੇ ਇਹਨੂੰ ਪੀਣ ਦੀ ਕੀ ਲੋੜ ਸੀ?
ਹਾਏ ਹਾਏ, ਭੈਣ ਭਰਾ ਨੂੰ ਭੈਣ ਭਰਾ ਦਾ ਕੋਈ ਦੁੱਖ ਨਹੀਂਗਾ। ਮੈਨੂੰ ਤਾਂ ਲੱਗਦਾ ਤੂੰ ਸਾਰੇ ਰਿਸ਼ਤੇ ਭੁਲਾ ਕੇ ਬੈਠੀ।
ਮੇਰੀ ਗੱਲ ਸੁਣੋ, ਦੁੱਖ ਪੀ ਕੇ ਘਟਦਾ ਨਹੀਂ ਵੱਧਦਾ ਵਾ। ਨਾਲੇ ਆਪਣੇ ਘਰ ਕਲੇਸ਼ ਪਾਈ, ਨਾਲੇ ਅਗਲਿਆਂ ਨੂੰ ਪਤਾ ਲੱਗਿਆ ਕਿ ਇਹਦੇ ਭਰਾ ਨੇ ਅੱਜ ਪੀਤੀ। ਉੱਥੇ ਕੀ ਹੋਇਆ? ਉੱਥੇ ਤਾਂ ਸਗੋਂ ਦੁੱਗਣੀ ਕਲੇਸ਼ ਪਿਆ ਹੋਣਾ।
ਚੱਲ ਕੋਈ ਨਹੀਂ, ਵੇਖ ਲੈਨੇ ਫਿਰ ਮਨਪ੍ਰੀਤ, ਇਹ ਵੀ ਕੰਮ ਕਰਕੇ ਵੇਖ ਲੈਨੇ।
ਨਾ।
ਵੈਸੇ ਭਾਬੀ ਹੋਰ ਗੱਲਾਂ ਦੀਆਂ ਗੱਲਾਂ ਹੀ, ਪਾਸਤਾ ਬੜਾ ਸਵਾਦ ਬਣਾਇਆ ਤੂੰ ਅੱਜ।
Thank you ਭੈਣਾ।
ਹਾਂ,
ਮੰਮੀ ਵੇਖ ਸਿਫਤਾਂ ਕਰਨ ਦੀ ਦੀਦੀ ਮੇਰੀ।
ਇਹੋ ਜਿਹਾ ਪਾਸਤਾ ਤੇ ਸਾਡੇ ਕੋਲ ਨਹੀਂ ਬਣਦਾ ਚਾਚੀ ਜੀ, ਤਰ੍ਹਾਂ ਤੇਰੇ ਨੂੰਹ ਬਣਾਉਂਦੀ।
ਮੇਰੀ ਨੂੰਹ ਬਹੁਤ ਚੀਜ਼ਾਂ ਬਣਾਉਂਦੀ ਵੰਨ ਸੋਹਣੀਆਂ, ਕਿਤੇ ਖਾ ਕੇ ਤੇ ਵੇਖੀ।
ਚੱਲ ਚਾਚੀ।
ਸੌਸ ਤੇ ਨਹੀਂ ਲੈਣੀ?
ਨਾ ਨਾ, ਸੌਸ ਨਹੀਂ, ਮੈਨੂੰ ਤੇ ਏਦਾਂ ਬੜਾ ਸਵਾਦ ਲੱਗਣ ਡਿਆ। ਹੋਰ ਚਾਚੀ, ਹੋਰ ਠੀਕ ਠਾਕ ਹੈ ਨਾ ਤੁਹਾਡੇ ਘਰ ਸਭ ਕੁਝ?
ਹਾਂ, ਸਭ ਕੁਝ ਠੀਕ ਠਾਕ ਆ। ਹੋਰ ਸਾਡੇ ਘਰ ਕੀ ਹੋਣਾ? ਤੂੰ ਤੇ ਐਉਂ ਜਸੂਸੀਆਂ ਕਰਨ ਡਈ ਜਿੱਦਾਂ ਪਤਾ ਨਹੀਂ ਕਿੰਨਾ ਕੁ ਚਿਰ ਹੋ ਗਿਆ ਤੈਨੂੰ ਗਈ ਨੂੰ, ਜਿਹੜਾ ਤੈਨੂੰ ਸਾਡੇ ਘਰ ਦਾ ਪਤਾ ਨਹੀਂਗਾ।
ਮੈਂ ਹਾਏ ਹਾਏ ਚਾਚੀ, ਮੈਨੂੰ ਤੇ ਭਾਬੀ ਵਿਚਾਰੀ ਨੇ ਦੱਸਿਆ ਸੀ ਕਿ ਸਾਡੇ ਘਰ ਕਲੇਸ਼ ਹੀ ਰਹਿੰਦਾ ਵਾ।
ਲੈ ਕੁੜੇ, ਤੂੰ ਇਹੋ ਜਿਹੀਆਂ ਗੱਲਾਂ ਕਰਦੀ ਆ?
ਲੈ
ਫਿਟੇ ਮੂੰਹ ਤੇਰਾ।
ਮੈਨੂੰ ਲੱਗਦਾ ਮੰਮੀ ਇਹਨੇ ਲੜਾਈ ਪਾ ਕੇ ਰੱਖਣੀ।
ਨਹੀਂ ਨਹੀਂ, ਉਹ ਇਹਨਾਂ ਦਾ ਤੇ ਨਾਮ ਮੂੰਹ ਚੋਂ ਨਿਕਲ ਗਿਆ ਵਾ, ਮੇਰੀ ਮੰਮੀ ਨੇ ਦੱਸਿਆ ਸੀ ਮੈਨੂੰ।
ਮੈਨੂੰ ਨੀ ਪਤਾ ਵੀ ਅੰਦਰ ਕੋਸ ਕੋਸ ਕੀ ਕਰਨ ਡੀਆਂ ਸੀ ਤੁਸੀਂ।
ਚਾਚੀ ਮੇਰੀ ਗੱਲ ਤੇ ਸੁਣ ਲੈ, ਤੂੰ ਭਾਬੀ ਵਿਚਾਰੀ ਦੇ ਦੁਆਲੇ ਹੋ ਗਈ।
ਚੱਲ ਹੀ ਚੱਲ, ਬਹੁਤੀ ਚਲਾਕ ਨਾ ਬਣ ਤੂੰ।
ਹਾਏ ਹਾਏ ਚਾਚੀ ਗੱਲ ਸੁਣ, ਮੇਰੀ ਮੰਮੀ ਨੇ ਦੱਸਿਆ ਵੀ ਇਹਨਾਂ ਘਰ ਤੇ ਲੜਾਈ ਪਈ ਰਹਿੰਦੀ ਆ, ਆਵਾਜ਼ ਆਉਂਦੀ ਰਹਿੰਦੀ। ਮੰਨਾ ਵਿਚਾਰਾ ਪੀਂਦਾ ਤੇ ਪੀਂਦਾ ਕੀ ਆ, ਹੈ?
ਕੀ ਪੀਂਦਾ ਮੰਨਾ?
ਮੰਨਾ ਸ਼ਰਾਬ ਪੀ ਲੈਂਦਾ ਵਾ ਤੇ ਲੜਦੀ ਰਹਿੰਦੀ ਇਹਨਾਂ ਦੀ ਮੰਨੇ ਦੀ ਮੰਮੀ।
ਤੇ ਫੇਰ ਕੀ, ਸਾਰੀ ਦੁਨੀਆ ਪੀਂਦੀ ਆ। ਆਹੋ, ਜਿੱਦਾਂ ਹੁਣ ਤੂੰ ਸੂਹਾਂ ਲੈਂਦੀ, ਏਦਾਂ ਤੇਰੀ ਮਾਂ ਬਲੇਰੇ ਨਾਲ ਲੱਗੀ ਰਹਿੰਦੀ ਹੋਣੀ।
ਉਹ ਚਾਚੀ, ਤਾਈਆਂ ਤੇ ਫਿਰ ਮੇਰੀ ਮੰਮੀ ਨੇ ਦੱਸਿਆ, ਭਾਬੀ ਵਿਚਾਰੀ ਤੇ ਪੋਚੇ ਪਾਉਂਦੀ ਗੱਲਾਂ ਦੇ।
ਬਸ ਫਿਰ ਤੂੰ ਮਿਲਣ ਨਹੀਂ ਆਈ, ਤੂੰ ਤੇ ਵੇਖਣ ਆਈ ਵੀ ਲੜਾਈ ਪਈ ਕਿ ਨਹੀਂ ਪਈ, ਕਿਉਂਕਿ ਮਾਂ ਨੇ ਤੈਨੂੰ ਪਿੱਤੀਆਂ ਪੜਾਈਆਂ ਵਾ, ਤੂੰ ਉਹਦਾ ਉਹਦੇ ਆਖੇ ਵੇਖਣ ਆ ਗਈ ਵੀ ਵੇਖਾਂ ਕਿੰਨੀ ਕੁ ਲੜਾਈ ਪਈ ਹੈ।
ਚਾਚੀ ਵੈਸੇ ਵੀ ਮੈਂ ਤੇ ਮਿਲਣ ਆਈ ਆ, ਮੈਂ ਤੇ ਵੈਸੇ ਗੱਲ ਕੀਤੀ ਆ। ਅੱਗੇ ਤੁਹਾਡੇ ਤੌਰ ਤਰੀਕੇ ਬਦਲਦੇ ਜਾਂਦੇ, ਤੁਹਾਡਾ ਨੀ ਜੀ ਕਰਦਾ ਕਿਤੇ ਆਪਣੀਆਂ ਕੁੜੀਆਂ ਨੂੰ ਮਿਲਣ ਨੂੰ, ਠੀਕ ਹੈ ਨਾ ਚਾਚੀ?
ਆਹ ਮੇਰਾ ਤਾਂ ਕਰਦਾ ਨਹੀਂ ਮਿਲਣ ਨੂੰ ਜੀ। ਆ ਵੇਖ ਲਾ ਕੁੜੀਏ, ਹੁਣ ਤੇਰੇ ਮੂੰਹ ਤੇ ਕਹਿਤਾ ਉਹਨੇ ਵੀ ਇਹਨੇ ਮੈਨੂੰ ਦੱਸਿਆ।
ਮੰਮੀ ਓਦਾਂ ਮੈਂ ਨਹੀਂ ਗੱਲ ਕੀਤੀ। ਨਹੀਂ ਮੈਂ ਮੈਂ ਤੇ ਗੱਲ ਕੀਤੀ ਨਹੀਂ ਆ, ਭਾਵੇਂ ਮੈਨੂੰ ਦੀਦੀ ਦੀ ਸਹੁੰ ਲੱਗ ਜੇ।
ਆਹੋ, ਦੀਦੀ ਦੀ ਸਹੁੰ ਤਾਂ ਖਾ।
ਆਹੋ, ਫਿਰ ਇਹਦੀ ਖਾਣੀ ਜਦੋਂ ਝੂਠ ਬੋਲਦੀ ਆ ਤੇ। ਆਹੋ।
ਆਪਣੇ ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਘਰ ਦੀ ਗੱਲ ਨਹੀਂ ਬਾਹਰ ਦੱਸੀ ਦੀ, ਫੇਰ ਤੂੰ ਮੁੜ ਮੁੜ ਉਹੀ ਗੱਲਾਂ ਕਰਦੀ।
ਹਮ।
ਚਾਚੀ ਉਹਨੇ ਨਹੀਂ ਦੱਸਿਆ।
ਮੰਮੀ ਇਹ ਇਹ ਮੈਨੂੰ ਪਕਾਉਣ ਦੀ, ਹੁਣ ਮੈਨੂੰ ਥੋੜਾ ਪਤਾ ਸੀਗਾ ਇਹਦਾ ਇਹਦਾ ਜੇ ਹਾਈਟ ਛੋਟੀ ਆ ਤੇ ਇਹਦੇ ਢਿੱਡ 'ਚ ਕੋਈ ਪਚਦੀ ਐ ਨੀ ਗੱਲ।
ਮੇਰੀ ਤਾਂ ਮੰਮੀ ਨੇ ਮੈਨੂੰ ਪਹਿਲਾਂ ਦੱਸ ਦਿੱਤਾ ਹੈ।
ਵੇਖ ਲਿਆ ਨਾ ਹੁਣ ਤੂੰ?
ਚਾਚੀ ਉਹਦੇ ਮੰਨੇ ਵੀਰੇ ਨੇ ਕਿਹਾ ਸੀ ਨਾ, ਮੈਂ ਜਿੰਨੀ ਜ਼ਮੀਨ ਚਾਹੁੰਦੀ ਤਾਂ ਨੂੰ
ਉਹ ਤਾਂ ਮੈਨੂੰ ਪਤਾ ਹੀ ਅੱਗੇ ਹੀ, ਮੈਨੂੰ ਕਿਹੜਾ ਭੁਲੇਖਾ ਸੀ ਤੇਰਾ।
ਅੱਗੇ ਤੋਂ ਧਿਆਨ ਰੱਖਾਂਗੇ, ਧਿਆਨ ਰੱਖਾਂਗੇ ਅੱਗੇ ਤੋਂ ਭੈਣਾ।
ਇੱਥੋਂ ਗਈ ਆ।
ਹੁਣ ਧਿਆਨ ਰੱਖੇ ਦਾ ਕੀ ਫਾਇਦਾ?
ਅਸੀਂ ਤੇ ਹੁਣ ਮੈਂ ਤੇ ਆਦਤ।
ਵੇਖਿਆ ਸਾਰੇ ਪਿੰਡ 'ਚ ਇੱਥੇ ਵੀ ਗੱਲ ਘੁੰਮਣੀ ਤੇ ਸਹੁਰੇ ਸਾਰੇ ਘੁੰਮਣੀ।
ਚਾਚੀ, ਮੈਂ ਨਹੀਂ ਏਦਾਂ ਦੀ ਹੈਗੀ, ਗੱਲ ਨਹੀਂ ਕਮਾਉਂਦੀ ਤੇਰੇ ਘਰ ਦੀ, ਪਰ ਤੂੰ ਹਾਲੇ ਮੇਰੇ ਤੋਂ ਲੁਕਾ ਰੱਖਦੀ ਆ।
ਲੈ।
ਪਰ ਮੇਰੀ ਮਾਂ ਨਹੀਂ ਕਿਸੇ ਗੱਲ ਦਾ ਲੁਕਾ ਰੱਖਦੀ।
ਮਾਂ ਤੇਰੀ ਤੇ ਹੈ ਹੀ ਉਹੋ ਜਿਹੀ ਆ, ਸਾਰਿਆਂ ਦੀਆਂ ਗੱਲਾਂ ਸੁਣ ਸੁਣ ਕੇ ਕੰਧਾਂ ਨਾਲ ਲੱਗੀ ਰਹਿੰਦੀ ਆ, ਕੋੜ ਕਿੱਲੀਆਂ ਵਾਂਗੂ ਵੀ ਸੁਣਾ ਕਿਹੜੀ ਕੋਈ ਗੱਲ ਕੌਣ ਕਰਦਾ ਤੇ ਕਿਹੜੀ ਨਹੀਂ ਕਰਦਾ। ਆਪਣੇ ਘਰ ਵੱਲ ਧਿਆਨ ਰੱਖਣਾ ਚਾਹੀਦਾ, ਕਿਸੇ ਵੱਲ ਨਹੀਂ ਝਾਕਾ ਝਾਕੀ ਕਰਨੀ ਚਾਹੀਦੀ।
ਤੇ ਚਾਚੀ, ਜੇ ਤੁਹਾਡੇ ਘਰ ਰੌਲਾ ਪੈਂਦਾ ਤੇ ਬੜੀ ਦੂਰ ਤੱਕ ਜਾਂਦਾ, ਇਹ ਵੀ ਗੱਲ ਸੁਣ ਕੇ ਰਹਿਣਾ।
ਕੋਈ ਰੌਲਾ ਨਹੀਂ ਪੈਂਦਾ ਸਾਡੇ ਘਰ।
ਕਿਉਂ ਨਹੀਂ ਪੈਂਦਾ?
ਸਾਹਿਬ, ਇਹ ਦਵਿੰਦਰ ਤੇ ਬਲਜੀਤ ਲੜ ਲੈਂਦੀਆਂ ਵਾ ਤੇ ਪੇਕਿਆਂ ਨੂੰ ਸੱਦ ਲੈਂਦੀਆਂ।
ਹਾਂ।
ਤੇ ਇਹ ਇਸ ਤਰ੍ਹਾਂ ਲੜਾਈ ਕਰ ਕਰਕੇ ਉਹ ਵਿਚਾਰੇ ਆਉਣੋਂ ਹਟ ਜਾਣਗੇ।
ਤੇ ਹੁਣ ਮੈਂ ਦੱਸ ਇਹਨਾਂ ਦਾ ਕੀ ਕਰਾਂ?
ਇਹਨਾਂ ਦਾ ਹੁਣ ਕਰਨਾ ਕੀ ਆ?
ਤੂੰ ਭੈਣ ਤੂੰ ਹੀ ਦੱਸ ਦੇ ਮੈਂ ਕੀ ਕਰਾਂ ਇਹਨਾਂ ਦਾ।
ਤੇ ਤੁਸੀਂ ਨਾ ਦੁਕਾਨ ਤੇ ਜਾ ਕੇ ਵੇਸਣ ਵੂਸਣ ਲਿਆਓ।
ਅੱਛਾ।
ਤੇ ਪਕੌੜੇ ਪਕਾੜੇ ਕੱਢ ਕੇ ਇਹਨਾਂ ਦੋਵਾਂ ਇਕੱਠੀਆਂ ਬਾਲ ਕੇ ਕੋਈ ਗੱਲਬਾਤ ਇਹਨਾਂ ਨੂੰ ਸਮਝਾਈਏ ਵੀ ਤੁਸੀਂ ਇੱਕੋ ਹੀ ਘਰ ਦੀਆਂ ਧੀਆਂ ਜੇ।
ਹਾਂ। ਤੇ ਫਿਰ ਉਹਨਾਂ ਨੂੰ ਵੀ ਸੱਦ ਲੈਂਦੇ ਆ, ਜਿੰਨਾ ਇਹਨਾਂ ਦੇ ਪੇਕੇ ਆ, ਪੇਕੇ ਵੀ ਸੱਦ ਲੈਂਦੇ ਆ।
ਪੇਕਿਆਂ ਨੂੰ ਸੱਦ ਕੇ ਤੇ ਫੇਰ ਹੀ ਆਹ ਕੰਮ ਕਰਾਂਗੇ, ਪਕੌੜੇ ਕੱਢਾਂਗੇ, ਮਿੱਠਾ ਲਿਆਵਾਂਗੇ, ਇਹਨਾਂ ਨੂੰ ਲਾਗੇ ਬਾਲਾਂਗੇ।
ਤੇ ਇਹਨਾਂ ਨੂੰ ਕਹਿ ਦੇ ਤੂੰ ਵੀ ਕਰਨ ਫੋਨ ਪੇਕਿਆਂ ਨੂੰ ਵੀ ਫਿਰ, ਵੀ ਉਹ ਵੀ ਆ ਜਾਣਗੇ, ਬਹਿ ਜਾਣਗੇ।
ਠੀਕ ਆ।
ਮੈਂ ਇਹ ਤੇ ਮੈਂ ਵੀ ਗੱਲਾਂ ਸੋਚਦਾ ਵੀ ਏਦਾਂ ਰਿਸ਼ਤੇਦਾਰੀਆਂ ਟੁੱਟ ਜਾਂਦੀਆਂ ਵਾ।
ਹਾਂ, ਟੁੱਟ ਜਾਂਦੀਆਂ, ਮੁੜ ਕੇ ਭੂਆ ਭਤੀਹ ਦਾ ਰਿਸ਼ਤਾ ਤੇ ਇੱਕੋ ਹੀ ਆ।
ਤੇ ਇੱਕੇ ਘਰ ਦੇ ਵਿੱਚ ਹੈਗੇ ਆ ਆਪਾਂ।
ਹਾਂ, ਇੱਥੇ ਵੀ ਇੱਕੋ ਘਰ ਚ ਵਾ, ਉੱਥੇ ਵੀ ਇੱਕੋ ਘਰ ਚ ਆ।
ਹੈ ਉਹ ਗੱਲ ਆ ਨਾ।
ਹਾਂ,
ਤੇ ਮੈਂ ਇਹ ਤੇ ਗੱਲ ਦਾ ਤੇ ਮੈਂ ਵੀ ਸੋਚਣ ਡਿਆ ਵੀ ਇਹ ਕਿੱਦਾਂ ਗੱਲ ਹੋਊਗੀ, ਕੋਈ ਸਿਆਣਾ ਬੰਦਾ ਵਿੱਚ ਬਵੇ, ਕੋਈ ਗੱਲ ਕਰੇ, ਇਹਨਾਂ ਨੂੰ ਕੋਈ ਸਮਝਾਵੇ।
ਚੱਲ ਉਹ ਵੀ ਆ ਜਾਣਗੇ, ਇਹਨਾਂ ਨੂੰ ਵੀ ਲਾਗੇ ਬਾਲਾਂਗੇ। ਗੁੱਸੇ ਰਾਜ਼ੀਆਂ ਤੇ ਹੁੰਦੇ ਹੀ ਰਹਿੰਦੇ ਆ। ਤੇ ਜਦੋਂ ਹਾਂ
ਉਹ ਭੈਣ ਏਦਾਂ ਹੀ ਕੰਮ ਚੱਲਦੇ ਰਹਿੰਦੇ, ਉਹ ਨਹੀਂ ਕੋਈ ਗੱਲ ਹੈਗੀ, ਪਰ ਇੰਨਾ ਵੀ ਗੁੱਸੇ ਤੇ ਨਾਰਾਜ਼ਗੀਆਂ ਨਹੀਂ ਕੋਈ ਕਰਦਾ। ਹੁਣ ਅੱਜ ਕੱਲ ਤੇ ਲੜਦਾ ਹੀ ਕੋਈ ਨਹੀਂਗਾ।
ਨਾ, ਕੋਈ ਵੀ ਨਹੀਂ ਲੜਦਾ।
ਹੁਣ ਪਿਆਰ ਤੇ ਦੁਨੀਆ ਦਾ ਤੇ ਅੱਗੇ ਹੀ ਖਤਮ ਹੋ ਗਿਆ। ਇਹੋ ਮਾੜੀ ਮੋਟੀ ਰਿਸ਼ਤੇਦਾਰੀਆਂ ਰਹਿ ਗਈਆਂ ਮਿਲਣ ਵਾਲੀਆਂ, ਤੇ ਇਹ ਵੀ ਇਦਾਂ ਲੜ ਲੜ ਕੇ ਕਰਨਗੀਆਂ ਤੇ ਗਾੜੀ ਕੀ ਬਣੂਗਾ?
ਫਿਰ ਗਾੜੀ ਤੇ ਬੱਚਿਆਂ ਦਾ ਰਿਸ਼ਤਾ ਕੋਈ ਵੀ ਨਹੀਂ ਰਹਿ ਜਾਂਦਾ।
ਨਿਆਣਿਆਂ ਦਾ ਕੀ ਰਿਸ਼ਤਾ ਰਹਿ ਜਾਣਾ ਫਿਰ?
ਹਾਂ, ਬੱਚਿਆਂ ਦਾ ਕੋਈ ਰਿਸ਼ਤਾ ਨਹੀਂ ਰਹਿ ਜਾਂਦਾ।
ਆਹੋ, ਇਹ ਤਾਂ ਹੁਣ ਇਹਨਾਂ ਨੂੰ ਸਮਝ ਚਾਹੀਦੀ ਆ ਨਾ।
ਨਹੀਂ, ਸਮਝਾਉਂਦੇ ਆ।
ਬਲਜੀਤ ਵਾ ਜੇ ਰਘਬੀਰ ਨਾਲ ਲੜ ਪੈਂਦੀ ਆ ਤੇ ਮਾਂ ਨੂੰ ਫੋਨ ਕਰ ਦਿੰਦੀ ਆ, ਤੇ ਜੇ ਅਸੀਂ ਵਿੱਚ ਹੋ ਜਾਂਦੇ ਆ ਤਾਂ ਉਹ ਸਾਨੂੰ ਗਾਲਾਂ ਕੱਢਣ ਲੱਗ ਪੈਂਦੀ, ਮੈਨੂੰ ਕਿੱਦਾਂ ਦਾ ਰਿਸ਼ਤਾ ਕਰਾਤਾ।
ਹੂੰ। ਇਹ ਫੋਨਾਂ ਨੇ ਸਾਰੇ ਸਿਆਪੇ ਪਾਏ ਆ।
ਉਹ ਉਸੇ ਵੇਲੇ ਲਾ ਦਿੰਦੀ ਆ।
ਹਾਂ, ਜੇ ਉਦੋਂ ਫੋਨ ਨਹੀਂ ਸੀ ਹੁੰਦੇ, ਗੁੱਸੇ ਰਾਜ਼ੀਆਂ ਵੀ ਹੋਣੇ, ਦਿਹਾੜੀ ਡੰਗ ਗੁੱਸੇ ਰਾਜ਼ੀ ਹੋ ਕੇ ਆਪੇ ਹਟ ਜਾਣਾ।
ਆ
ਫੋਨ ਹੁੰਦੇ ਨਹੀਂ ਸੀ, ਸੁਨਾ ਕਿਸੇ ਨੇ ਦੇਣਾ ਨਾ, ਤੇ ਕੋਈ ਗੱਲ ਉਹ ਆਂਦੀ ਨਹੀਂ ਸੀ।
ਆ ਗੱਲ ਕਿੱਥੋਂ ਵਧਣੀ ਫਿਰ?
ਹਾਂ, ਹੁਣ ਤੇ ਝੱਟ ਗੱਲਾਂ ਵੱਧ ਜਾਂਦੀਆਂ।
ਉਦੋਂ ਗੱਲ ਨਹੀਂ ਸੀ ਵੱਧਦੀ ਤਾਂ ਕਰਕੇ ਵੀ ਕਦੋਂ ਕਿਸੇ ਨੇ ਜਾਣਾ ਤੇ ਸਾਈਕਲ ਤੇ ਜਾਣਾ ਜਾਂ ਤੁਰ ਕੇ ਜਾਣਾ, ਤੇ ਫੇਰ ਕਿਤੇ ਗੱਲ ਦਾ ਜਾ ਕੇ ਪਤਾ ਲੱਗਣਾ।
ਉਹਨਾਂ ਚਿਰ ਨੂੰ ਗੁੱਸਾ ਗੁੱਸਾ ਹਟ ਜਾਣਾ।
ਉਦੋਂ ਤਾਂ ਗੁੱਸਾ ਹਟ ਜਾਂਦਾ ਜਦੋਂ ਨੂੰ ਪੇਕਾ ਕੋਈ ਆਉਂਦਾ ਹੁੰਦਾ ਸੀ।
ਉਹ ਆਖਿਆ
ਸਹੀ ਗੱਲ ਆ।
ਹਮ।
ਆਹ ਤੇ ਚੱਲ ਮੈਂ ਏਦਾਂ ਕਰ ਲੈਣਾ, ਮੈਂ ਲੈ ਆਉਣਾ ਵਾ।
ਲੈ ਆਓ।
ਪਰ ਇਹ ਇਹ ਆ ਵੀ ਜਿੰਨਾ
ਉਹਨਾਂ ਨੂੰ ਵੀ ਮੇਰੇ ਲਾਗੇ ਘਲਾ ਤੇ ਉਹਨੂੰ ਮੈਂ ਆਖਾਂ ਵੀ ਆਪਣੇ ਮੈਂ ਆਈ ਆ ਤੁਹਾਨੂੰ ਮਿਲਣ, ਤੇ ਤੇ ਉਹ ਆਂਦੀ ਆ ਵੀ ਮੈਂ ਤੁਹਾਡੇ ਮ- ਪੇਕਿਆਂ ਨੂੰ ਮਿਲ ਕੇ ਤੇ ਫੇਰ ਜਾਣਾ ਵਾ।
ਮੈਂ ਦਵਿੰਦਰ ਨੂੰ ਘਲਾਉਣਾ ਤੇਰੇ ਲਾਗੇ। ਚੱਲ ਮੈਂ ਕਹਿ ਦਿੰਦਾ ਉਹਨਾਂ ਨੂੰ ਵੀ ਭੈਣਾਂ ਦੀ ਵੀ ਮੈਂ ਉਹਨਾਂ ਨੂੰ ਮਿਲ ਕੇ ਫਿਰ।
ਆਹ ਉਹਨੂੰ ਆਖਾਂ ਆਪਣੀ ਆਪਣੀ ਭਰਜਾਈ ਨੂੰ ਤੇ ਭਰਾ ਨੂੰ ਸੱਦ।
ਅੱਛਾ।
ਨਾਲੇ ਉਹ ਬਲਜੀਤ ਦਾ ਵੀ ਮਾਂ ਪਿਓ ਆ ਤੇ ਇਹਦੇ ਭਰਾ ਭਰਜਾਈ ਆ, ਦੋਵਾਂ ਰਿਸ਼ਤੇਦਾਰਾਂ ਦਾ ਇਕੱਠ ਹੋ ਜਾਊਗਾ।
ਆਹੋ, ਇਹ ਤੇ ਗੱਲ ਮੈਂ ਵੀ ਕਹਿੰਦਾ ਵਾਂ ਵੀ ਏਦਾਂ ਰਲ ਮਿਲ ਕੇ ਰਹੀਏ। ਚੱਲ ਮੈਂ ਦਿੰਦਾ ਦਵਿੰਦਰ ਨੂੰ ਸੁਣਾ ਤੇ ਉਹਨੂੰ ਮੈਂ ਘਲਾਉਣਾ ਵਾ।
ਚੰਗਾ। ਠੀਕ ਆ।
ਉਹਨੂੰ ਇਹ ਹੈ ਉਹ ਏਦਾਂ ਹੀ ਆਖੀ।
ਹਾਂ, ਕੋਈ ਨਹੀਂ,
ਚੰਗਾ, ਉਹਨੇ ਤੇਰੀ ਤੇਰੀ ਭੈ- ਭੈਣ ਤੇਰੀ ਗੱਲ ਮੰਨ ਲੈਣੀ ਇਹਨਾਂ ਨੇ।
ਮੰਨ ਲੈਣੀ ਆ, ਮੈਂ ਦੋਵਾਂ ਨੂੰ ਦਬਕਾ ਮਾਰ ਕੇ ਮਨਾ ਲੈਣੀ ਆ।
ਆਹੋ, ਤੂੰ ਤੇ ਦਬਕੇ, ਸਹੀ ਗੱਲ ਆ। ਚੱਲ ਮੈਂ ਕਹਿੰਦਾ ਘਲਾਉਣਾ ਦਵਿੰਦਰ ਨੂੰ।
ਠੀਕ ਆ।
ਦਵਿੰਦਰ, ਦਵਿੰਦਰ,
ਓਏ ਆ ਜਾ ਚਾਚਾ, ਆ ਜਾ ਚਾਚਾ।
ਰਘਬੀਰ, ਚਾਚੀ ਤੇਰੀ ਇੱਥੇ ਆਈ?
ਨਹੀਂ, ਇੱਥੇ ਤੇ ਨਹੀਂ ਆਈ।
ਹਾਂ, ਉਹ ਪਤਾ ਨੀ ਕਿੱਥੇ ਚਲ ਗਈ ਉਹ।
ਇੱਥੇ ਤੇ ਨਹੀਂ ਆਈ। ਇੱਥੇ ਹੀ ਹੋਣੀ ਕਿਤੇ, ਉਹਨੇ ਕਿੱਥੇ ਜਾਣਾ ਵਾ?
ਉਹ ਭੈਣ ਸੱਦਣ ਡਈ ਬੈਠੀ ਵਿਹੜੇ 'ਚ।
ਕੀ ਕਹਿੰਦੀ ਆ?
ਉਹ ਮੈਨੂੰ ਉਹ ਆਂਦੀ ਆ ਵੀ ਏਦਾਂ ਰਿਸ਼ਤੇਦਾਰੀਆਂ ਟੁੱਟ ਜਾਣੀਆਂ ਈ ਓ, ਤੇ ਤੂੰ ਏਦਾਂ ਕਰ ਵੀ ਜਦੋਂ ਇਹ ਲੜਦੀਆਂ ਵਾ ਉਦੋਂ ਪੇਕਿਆਂ ਨੂੰ ਆਵਾਜ਼ਾਂ ਮਾਰੀ ਜਾਂਦੀਆਂ, ਉਹਨਾਂ ਨੂੰ ਕਦੀ ਚਾਅ ਨਾਲ ਵੀ ਸੱਦਿਆ ਈ ਓ, ਕਦੀ ਉਹਨਾਂ ਨੂੰ ਖੁਸ਼ੀ ਖੁਸ਼ਹਾਲੀ ਵੀ ਸੱਦਿਆ ਵਾ, ਉਹਨਾਂ ਦੇ ਮਨ ਤੇ ਕਦੇ ਆਂਦੀ ਖੁਸ਼ੀ ਆਊਗੀ।
ਆਹੋ। ਹਾਂ। ਅੱਛਾ।
ਮੈਨੂੰ ਆਂਦੀ ਆ ਵੀ ਤੂੰ ਸੌਦਾ ਲਿਆ ਤੇ ਲਿਆ ਕੇ ਤੇ ਪਕੌੜੇ ਪਕਾੜੇ ਕੱਢ, ਤੇ ਮੈਂ ਇਹਨਾਂ ਦੀਆਂ ਪੇਕੀਆਂ ਨੂੰ ਸੱਦੋ ਤੇ ਪੇਕੀ ਨੂੰ ਮਿਲ ਕੇ ਜਾਣਾ।
ਅੱਛਾ। ਅੱਛਾ। ਅੱਛਾ, ਉਹ ਤੇ ਗੱਲ ਇੱਥੇ ਵੀ ਹੁੰਦੀ ਸੀ।
ਹਾਂ ਹਾਂ,
ਤੇ ਮੇਰੀ ਕਲਾਸ ਤੇ ਅੱਗੇ ਲੱਗ ਗਈ ਆ।
ਕਿਹਨੇ ਲਾਈ?
ਭੂਆ ਨੇ ਉਹ ਕਿਹਨੇ ਲਾਉਣੀ ਆ?
ਕੀ ਆਂਦੀ
ਭੂਆ ਦੀ ਬੰਦਾ ਬਣ ਜਾ, ਚੰਗੀ ਗੱਲ ਈ ਉਹ।
ਆ? ਤੇ ਉਹ ਸਿਆਣੀ ਮੱਤ ਦੇਖਦੀ ਤੈਨੂੰ।
ਇੱਕ ਬਾਤ ਤੁਸੀਂ ਪਾ ਛੱਡਦੇ, ਜੋ ਕਲਾ ਕਰਨੀ ਉਹਨਾਂ ਨੂੰ ਝੱਟ ਫੋਨ ਲਾ ਦੇਣਾ ਕਿ ਭੱਜੇ ਆਓ, ਤੇ ਉਹ ਵੀ ਉਹੋ ਜਿਹੇ ਜਿਹੜੇ ਆ ਜਾਂਦੇ ਉਸੇ ਵੇਲੇ ਹੀ ਤੁਹਾਡੇ ਆਖੇ ਲੱਗ ਕੇ। ਤੇ ਕਦੇ ਆਂਦੇ ਖੁਸ਼ੀ ਖੁਸ਼ਹਾਲੀ ਵੀ ਸੱਦ ਲਿਆ ਕਰੋ ਕਿਸੇ ਨੂੰ।
ਉਹ ਉਹਨਾਂ ਨੇ ਬਲਜੀਤ ਨੂੰ ਕਹਿ ਵੀ ਉਹਨਾਂ ਨੂੰ ਫੋਨ ਕਰੇ ਪੇਕਿਆਂ ਨੂੰ,
ਕੋਈ ਨਹੀਂ, ਕਰਾ ਦਿੰਦੇ ਆ ਫੋਨ।
ਉਹ ਵੀ ਆ ਜੇ। ਹੈਂ?
ਠੀਕ ਆ।
ਆਹੋ। ਤੇ ਚਾਚੀ ਤੇਰੀ ਕਿੱਥੇ ਗਈ ਆ?
ਉਹ ਸੱਚ ਮੇਰੇ ਦਿਮਾਗ ਚੋਂ ਨਿਕਲ ਗਿਆ, ਉਹ ਤੇ ਅਵਨੀਤ ਨੂੰ ਬੱਸੇ ਚੜਾਉਣ ਗਈ ਆ।
ਬੱਸੇ ਚੜਾਉਣ? ਕਿਉਂ?
ਆਹੋ, ਉਹ ਆਂਦੀ ਮੈਂ ਚੱਲ ਜਾਣਾ।
ਉਹਦੇ ਆਂਦੀ ਮੈਂ ਰਹਿਣਾ ਵਦੀ ਤੇ ਆਖਣ ਡਈ।
ਉਹ ਚਾਚਾ ਤੈਨੂੰ ਤਾਂ ਭੁਲੇਖਾ ਵਾ।
ਹੂੰ।
ਉਹ ਘੜੀ ਨੂੰ ਤੋਲਾ ਤੇ ਘੜੀ ਚੋਂ ਨਹੀਂ ਮਾਸਾ। ਉਹ ਇੱਕ ਵਾਰੀ ਭਾਈ ਦਾ ਫੋਨ ਆਇਆ ਸੀ, ਉਹ ਆਂਦਾ ਕਿ ਨਿਆਣੇ ਇਦਾਂ ਦੇ, ਨਿਆਣੇ ਇਦਾਂ ਮੈਨੂੰ ਸਤਾਉਂਦੇ ਆ, ਤੇ ਵੀ ਚੱਲ ਮੈਂ ਵੀ ਚੱਲੀ ਚੱਲੀ ਚੱਲੀ, ਤੁਸੀਂ ਆਪਣੇ ਘਰੋਂ ਰਾਜੀ ਬਾਜੀ ਦੱਸੋ।
ਹਾਂ।
ਤੇ ਮੈਂ ਚੱਲ ਫਿਰ ਠੀਕ ਆ, ਤੇ ਰੁਪਈਆ ਮੈਂ ਹਜ਼ਾਰ ਉਹਨੂੰ ਦੇ ਦਿੱਤਾ ਸੀ ਪਿਆਰ, ਮੈਂ ਕਿਹਾ ਚੱਲ ਜਾ ਤੂੰ ਫਿਰ ਚਾਚੀ, ਮੈਂ ਚੱਲ ਬੱਸੇ ਚੜਾਇਆ ਇਹਨੂੰ।
ਆਹ ਚੱਲ ਕੋਈ ਨਹੀਂ। ਅੱਛਾ ਅੱਛਾ।
ਆਹ ਮੈਂ ਤਾਂ ਕਿਹਾ ਮੈਂ ਛੱਡ ਆਉਣਾ, ਮੈਨੂੰ ਆਂਹਦੀ ਨਹੀਂ ਤੂੰ ਬਹਿ ਤੇ ਤੂੰ ਫੇਰ ਠੇਕਾ ਤੈਨੂੰ ਦੇ ਫਿਰ ਤੂੰ ਫੇਰ ਤੇਰੀ ਜ਼ਬਾਨ ਮੂਤਰਨ ਡੈ ਪੈਣੀ, ਮੈਂ ਪੀ ਲਾਂ ਘੁੱਟ, ਤੂੰ ਆਂਹਦੀ ਘਰੇ ਹੀ ਰਹਿ ਹੁਣ।
ਚੱਲ ਠੀਕ ਆ। ਉਹਨੇ ਤੇ ਚੰਗੀ ਦਿੱਤੀ ਗੱਲ ਕੀਤੀ ਆ, ਤੈਨੂੰ ਮੱਤ ਚੰਗੀ ਦਿੱਤੀ ਆ ਵੀ ਤੂੰ ਚੱਲ ਗਿਆ ਤੇ ਠੇਕਾ ਲੱਗ ਗਿਆ ਜਿੱਥੇ ਅੱਡੇ ਦੇ, ਤੇ ਤੂੰ ਤੇ ਉਹ ਜਾ ਵੜਨਾ ਸੀ ਠੇਕੇ।
ਹਾਂ ਤੇ ਮੈਂ ਤਾਂ ਹੀ ਕਿਹਾ, ਮੈਂ ਚੱਲ ਮੈਂ ਰਹਿਣਾ। ਆਹੋ।
ਉਹ ਚੱਲ
ਫਿਰ ਮੈਂ ਚੱਲ ਮੈਂ ਰਹਿ ਪੈਣਾ, ਚਾਚੀ ਨੂੰ ਮੈਂ ਘਲਾਤਾ।
ਚੱਲ ਠੀਕ ਆ, ਤੇ ਹੁਣ ਬਲਜੀਤ ਨੂੰ ਕਹਦੇ ਕਰੇ ਫੋਨ।
ਕਹਿ ਦੇਣਾ ਵਾ, ਕਰਾ ਦਿੰਦਾ ਫੋਨ, ਕੋਈ ਨਹੀਂ।
ਆਹੋ, ਜੇ ਨਹੀਂ ਆ ਤੇ ਫਿਰ ਹੁਣ ਫਿਰ ਭੈਣ ਨੇ ਵੀ ਜਾਣਾ ਵਾ ਨਾ, ਹੁਣ ਉਹਨੇ ਜਿੱਦ ਫੜੀ ਆ ਵੀ ਮੈਂ ਇਹਦੀ ਆ ਪੇਕੇ ਨੂੰ ਮਿਲ ਕੇ ਜਾਣਾ ਵਾ।
ਆਹੋ।
ਉਹਨੇ ਹੁਣ ਪਤਾ ਨਹੀਂ ਵੀ ਉਹ ਵੇਲੇ ਕੀ ਕਲਾਸ ਲਾਉਣੀ ਜਦੋਂ ਉਹ ਆ ਗਿਆ।
ਚਲੋ ਕੋਈ ਨਹੀਂ, ਮੈਂ ਕਰਾ ਦਿੰਦਾ ਫੋਨ ਫਿਰ। ਆਹ ਠੀਕ ਵਾ।
ਆਹੋ, ਚਲੋ ਠੀਕ ਆ।
ਭਾਜੀ ਛੇਤੀ ਆ ਜਾਓ ਛੇਤੀ, ਅਮਰਜੀਤ ਨਾ ਆ ਜੇ ਬਾਹਰ।
ਆ ਗਿਆ ਆ ਗਿਆ ਆ ਗਿਆ ਆ ਗਿਆ, ਬਸ ਤੇਰੇ ਉਹ ਪਾਉਣ ਡਿਆ ਵਾਂ। ਹੈ ਬਹੁਤ ਵਧੀਆ ਈ ਜੁਗਾੜ।
ਜੁਗਾੜ ਤੇ ਵਧੀਆ, ਇਧਰ ਸੋਹਰੇ ਨਾ ਆਏ ਨੇ ਕਿਤੇ।
ਉਹ ਨਹੀਂ ਆਉਂਦੇ, ਮੈਂ ਰੱਖਿਆ ਨਿੰਬੂਆਂ 'ਚ।
ਇਹ ਮੈਨੂੰ ਪਹਿਲਾਂ ਪਤਾ ਤਾਂ ਮੈਂ ਹੋਟਲ ਹੋਟਲ ਤੇ ਤੁਹਾਨੂੰ ਲੈ ਜਾਣਾ ਸੀ।
ਉਹ ਫੜ ਹੋਟਲ ਤੇ ਮੈਂ ਤੈਨੂੰ ਖੜਨਾ ਤੇ ਸੇਵਾ ਮੈਂ ਤੁਹਾਡੀ ਕਰਨੀ।
ਓਹੋ,
ਚਾਰ ਜੋਗਾ
ਬੜੀ ਤੇਜ਼ ਤਿੱਖੀ ਬਹੁਤੀ ਆ।
ਤੇ ਤੇਜ਼ ਇੱਥੇ ਆ ਆ ਫੜ।
ਚਲ ਪੱਤੇ ਨਾਲ ਚੱਲਣ ਦੇ ਹੁਣ।
ਆ ਕੋਈ ਨਹੀਂ ਵੇਖਣ ਡਿਆ, ਕੋਈ ਨਹੀਂ ਹੋਏ ਨਾ ਕੰਮ ਸੈੱਟ ਭਈਆ।
ਹੂੰ।
ਹੂੰ ਹੋਰ ਸੁਣਾ, ਠੀਕ ਠਾਕ?
ਹਾਂਜੀ ਹਾਂਜੀ ਵਧੀਆ, ਤੁਸੀਂ ਸੁਣਾਓ?
ਤੇ ਹੋਰ ਭੈਣ ਦੀ ਬੜੀ ਲੁਤਰੋ ਚੱਲਦੀ ਆ ਤੇ ਉਹ ਕਹਿੰਦੀ ਭਾਈਏ ਨੂੰ ਮੈਂ ਬੜਾ ਸੈੱਟ ਕਰਕੇ ਰੱਖਦੀ ਆ।
ਇਹਦੀ ਲੁੱਟ ਕੌਣ ਆਂਦੀ?
ਆ ਮਰਜ਼ੀ ਦਾ ਆਪਣੀ।
ਇਹ ਗੱਲਾਂ ਵਾਲੀ ਆ, ਲੋਇਆ ਆ ਲੈਂਦੇ ਤੁਹਾਡੇ ਘਰ ਗਈ ਨਾ, ਆ ਲੈਂਦੇ, ਕੋਈ ਗੱਲ ਨਹੀਂ।
ਹਾਂ ਆਹ ਉਹ ਨਹੀਂ, ਮੈਂ ਇੱਥੇ ਨਾ ਕੋਈ ਆਖੀ ਭਈਆ।
ਉਹ ਨਹੀਂ, ਇੱਥੇ ਕੀ ਆਖਣਾ, ਘਰ ਜਾ ਕੇ ਆਖੂਗਾ।
ਉਹਦਾ ਹੈ ਇੱਥੇ ਹੀ ਆ ਬੂਹੇ ਗਾੜੀ ਆਉਣ ਆਉਣ ਡਈ ਮੰਮੀ ਦੇ ਨਾਲ।
ਅੱਛਾ, ਕਿਤੇ ਵੇਖ ਨਾ ਲਵੇ।
ਆਹੋ ਤੇ ਮੇਰਾ ਨਾਂ ਨਾ ਲੱਗੇ ਜਾਗਾ ਮੈਂ ਪੈਲੀ ਓ।
ਅਗਲਾ ਸੀ ਪਰੇ ਰਾਤੀ ਫਿਰ।
ਆਹ ਚੱਲ ਮੈਂ ਆ ਗਿਆ, ਚੱਲ ਤੂੰ।
ਚਲੋ ਆਜੋ, ਬੜਾ ਤੇਜ਼ ਮਾਰਿਓ।
ਹੂੰ।
ਇੱਧਰੋਂ ਚੱਲੀਏ ਫਿਰ।
ਚੱਲ ਹਾਂ ਪੁੱਤ, ਤੂੰ ਆ ਗਿਆ ਸੂਤਰ।
ਲੱਗਦਾ ਅਮਰਜੀਤ ਆ। ਪਹਿਲਾਂ ਮੈਂ ਇਹਦੇ ਨਾਲ ਗੱਲ ਨਾ ਕਰ ਲਾਂ।
ਮੈਂ ਇੱਥੇ ਲੁੱਕ ਕੇ ਤਮਾਸ਼ਾ ਵੇਖਣਾ ਇਹਨਾਂ ਦਾ।
ਮੇਰੀ ਗੱਲ ਸੁਣ, ਨੌਵਾਂ ਧੀਆਂ ਸਾਹਮਣੇ ਨਾ ਪੁੱਤ ਗੱਲਾਂ ਨਹੀਂ ਇਹੋ ਜਿਹੀਆਂ ਕਰੀਦੀਆਂ ਹੁੰਦੀਆਂ। ਤੂੰ ਤਾਂ ਹੁਣੇ ਲੜਾਈ ਕਰਾ ਦੇਣੀ ਸਾਡੀ ਨਹੁੰ ਸੱਸ ਦੀ।
ਲੜਾਈ ਨਹੀਂ, ਮੇਰੇ ਮੂੰਹ ਚੋਂ ਨਿਕਲ ਗਿਆ। ਮੇਰੀ ਤੇ ਮੰਮੀ ਨੇ ਗੱਲਾਂ ਦੱਸੀਆਂ ਸੀ ਮੈਨੂੰ ਤੁਹਾਡੇ ਘਰ ਬਾਰੇ।
ਤੇ ਆਪਣੀ ਮੰਮੀ ਨੂੰ ਸਮਝਾ ਕੇ ਜਾਈਂ ਤੇ ਐਵੇਂ ਨਾ ਲੋਕਾਂ ਦੀ ਨੋਕ ਝੋਕ ਦੇ ਵਿੱਚ ਉਹ ਗੱਲ ਹਿੱਸਾ ਲੈਂਦੀ ਰਿਹਾ ਕਰ, ਧਿਆਨ ਹੀ ਰੱਖਦੀ ਰਿਹਾ ਕਰ ਵੀ ਕੋਈ ਕੀ ਕਰਨ ਡਿਆ ਤੇ ਕੀ ਨਹੀਂ ਕਰਨ ਡਿਆ। ਜਿੱਥੇ ਦੋ ਭਾਂਡੇ ਉੱਥੇ ਖੜਕਦੇ ਵੀ ਆ।
ਉਹ ਮੰਮੀ ਨੇ ਤੇ ਤੁਹਾਡੇ ਘਰ ਰੌਲਾ ਪੈਂਦਾ ਸੁਣਿਆ ਤੇ ਤਦ ਕਰਕੇ ਮੰਮੀ ਮੈਨੂੰ ਦੱਸ ਦਿੱਤਾ ਕਿ ਉਹਨਾਂ ਘਰ ਤੇ ਰੌਲਾ ਪੈਂਦਾ ਰਹਿੰਦਾ।
ਲੈ ਦੱਸ, ਮੰਮੀ ਤੇਰੀ ਸਾਡਾ ਹੀ ਰੌਲਾ ਸੁਣਦੀ ਰਹਿੰਦੀ, ਉਹਨੂੰ ਹੋਰ ਕੋਈ ਕੰਮ ਨਹੀਂ? ਉਹਨੂੰ ਕਿਹਾ ਕਰ ਘਰ ਦੀਆਂ ਸਫਾਈਆਂ ਕਰ, ਸੌ ਕੰਮ ਕਰਨ ਵਾਲੇ ਹੁੰਦੇ।
ਚਾਚੀ ਜੀ, ਹੋਰ ਕਿਸੇ ਦੇ ਘਰ ਰੌਲਾ ਨਹੀਂ ਪੈਂਦਾ ਤੁਹਾਡੇ ਘਰ ਤੋਂ ਇਲਾਵਾ।
ਤੇ ਜੇ ਧੀਏ ਉਹਦਾ ਧਿਆਨ ਹੀ ਸਾਡੇ ਘਰ ਵਾ ਤੇ ਰੌਲਾ ਤਾਂ ਹੀ ਸੁਣਦਾ ਉਹਨੂੰ। ਅਸੀਂ ਨਿਆਣਾ ਸਾਡਾ ਨਿੱਕਾ ਹੀ ਸੌ ਉਹ ਗੱਲ ਉਹਨਾਂ ਖੇਡਦੀਆਂ ਰਹਿੰਦੀਆਂ, ਰੋਂਦਾ ਵੀ ਆ, ਉਹ ਹੱਸਦਾ ਵੀ ਆ। ਤੇ ਇਹ ਥੋੜੀ ਵੀ ਰੌਲਾ ਲੜਾਈ ਦਾ ਹੀ ਪਾਉਂਦੇ ਰਹਿੰਦੇ।
ਪਤਾ ਨਹੀਂ ਚਾਚੀ, ਫਿਰ ਉਹਨੂੰ ਭੁਲੇਖਾ ਲੱਗਾ ਹੋਣਾ, ਉਹਨੇ ਮੈਨੂੰ ਦੱਸਿਆ।
ਉਹਨੂੰ ਸਮਝਾ ਕੇ ਜਾਈਂ।
ਠੀਕ ਹੈ ਚਾਚੀ, ਚੰਗਾ ਫਿਰ ਚਾਚੀ।
ਚੰਗਾ।
ਮੈਂ ਤੇ ਅਹ, ਭਾਬੀ ਨੇ ਪਾਸਤਾ ਬਣਾਇਆ ਸੀ।
ਖੋਲਾ ਤੇਰੇ ਪਾਸਤਾ।
ਹੈਂ?
ਲੈ ਵੇ ਬਾਊ, ਏਦਾਂ ਪ੍ਰਾਹੁਣੇ ਮਾਰੀਦਾ ਵਾ?
ਦੱਸ ਦਿਓ।
ਉਹ ਤਾਂ ਤੇਰੀ ਸਿਫਤੀ ਬੜੀ ਕਰਨ ਡਈ ਆ।
ਚੱਲ, ਟਾਈਮ ਕਿੰਨਾ ਹੋ ਗਿਆ? ਚੱਲ ਚੱਲ ਸਿੱਧੀ।
ਆ ਵੇਖ ਲਾ, ਜੇ ਕਿਸੇ ਦੇ ਘਰ ਵੇਖੀਏ ਨਾ, ਕੰਧਾਂ ਥਾਣੀ ਝਾਕੀ ਤੇ ਘਰ ਆ ਕੁਛ ਬਣਦਾ ਵਾ। ਧਿਆਨ ਨਾ ਰਿਹਾ ਕਰ ਤੇ ਆਪਣਾ ਧਿਆਨ ਰੱਖਿਆ ਕਰ।
ਚੱਲ।
ਚੱਲੀ ਭਾਬੀ ਨੂੰ ਸਿਖਾਲਣ, ਮਨਜੋਤ ਪੀਂਦਾ, ਮਨਜੋਤ ਪੀਂਦਾ ਆ। ਮਨਜੋਤ ਤੋਂ ਵੀ ਚੱਲ ਗਿਆ ਈ। ਵੇਖ ਕਿੱਦਾਂ ਮੁਸ਼ਕ ਆਉਣ ਡਈ ਮਰਜਣੇ ਕੋ, ਸਾੜ ਪਾਇਆ ਉਂਤਰੇ ਨੇ ਪੀ ਪੀ ਕੇ।
ਚੱਲ ਚੱਲ।
ਨਹੀਂ, ਪਹਿਲਾਂ ਤੇ ਮੈਨੂੰ ਤੂੰ ਇਹ ਦੱਸ ਵੀ ਤੂੰ ਕਿੱਥੋਂ ਡੱਫ ਲਈ ਅੱਜ?
ਤੇਰੇ ਘਰ ਦੇ ਮੈਨੂੰ ਦਿੰਦੇ ਆ ਕਿੱਦਾਂ ਆਪਣੀ ਮਰਜ਼ੀ ਤੇਰਾ।
ਤਾਈ ਵੀ ਮੇਰੇ ਦਿੰਦੇ ਨੀ, ਐਡੀ ਗੰਦੀ ਤੇਰੀ ਪੀਣੀ ਆ, ਅੱਜ ਕਿੱਥੋਂ ਡੱਫੀ ਮੈਨੂੰ ਵੀ ਦੱਸ ਦੇਣਾ।
ਤਾਤਾ ਤੈਨੂੰ ਕਿੱਥੋਂ
ਪਹਿਲਾਂ ਮੈਨੂੰ ਦੱਸ, ਹੁਣ ਮੈਂ ਜਾ ਕੇ ਮੰਮੀ ਨੂੰ ਨਾ ਸਾਰਾ ਕੁਝ ਸੱਚ ਦੱਸਣਾ ਵਾ, ਸੱਸ ਨੂੰ ਵੀ ਦੱਸਣਾ ਵਿੱਚੇ ਮੈਂ ਸਾਰਾ ਕੁਝ।
ਯਾਰ ਤੈਨੂੰ ਪਤਾ ਨਹੀਂ ਮੈਂ ਕਿੱਥੇ ਡੱਬੇ, ਤੂੰ ਕਿੱਥੇ ਸੋਚਦਾ? ਚੱਲ ਚੱਲ।
ਪਹਿਲਾਂ ਮੈਨੂੰ ਦੱਸ ਦੇ ਕਿੱਥੋਂ ਡੱਫੀ ਤੂੰ?
ਮੈਂ ਕਿਤੇ ਵੀ ਡੱਫੀ ਕਿਹਨੇ ਦਿੱਤੀ ਮੈਨੂੰ ਦੱਸ?
ਤੇਰੀ ਗੰਦੀ ਪੀਣੀ ਹੈ ਨੀ, ਤਾਈ ਤੇ ਮੇਰੇ ਘਰ ਦੇ ਤੈਨੂੰ ਸ਼ਰਾਬ ਨਹੀਂ ਦਿੰਦੇ।
ਤੁਰ।
ਤੂੰ ਨਾ ਕਿੱਥੇ ਦੱਸ ਤੇ ਸਹੀ, ਕਿੰਨੇ ਪਿਆਈ ਤੈਨੂੰ ਅੱਜ?
ਜੇ ਤੇਰੇ ਘਰ ਤੇਰੇ ਮੈਨੂੰ ਮਿਲਦੀ, ਬਾਹਰੋਂ ਕਿੱਥੋਂ ਮਿਲਦੇ ਨਹੀਂ? ਤੂੰ ਆਪ ਸ਼ੇਰੀ।
ਮੈਨੂੰ ਪਤਾ ਵਾ, ਪੱਕਾ ਮੰਨੇ ਨੇ ਪਿਆਈ ਹੋਣੀ ਤੈਨੂੰ। ਮੰਨੇ ਨੇ ਮੈਨੂੰ ਕਿਹਾ ਸੀ, ਕਹਿੰਦਾ ਜਦੋਂ ਤੇਰਾ ਘਰ ਵਾਲਾ ਆਇਆ ਨਾ, ਉਹਨੂੰ ਪਿਆ ਕੇ ਤੇ ਤੈਨੂੰ ਕਟਾਉਣਾ।
ਆਓ ਪੇ ਲਈ, ਉਹਨੇ ਪੇ ਲਈ। ਚੱਲ ਚੱਲ ਆ ਪੇ ਲਈ, ਚੱਲ ਆ ਕਰ ਲੈ ਜੋ ਕਰਨਾ ਆਪਣੇ ਘਰ ਜਾ ਕੇ, ਤੇਰੇ ਘਰਦਿਆਂ ਨੂੰ ਵੀ ਦੱਸ ਦਿਓ।
ਚੰਗਾ ਆ ਪਿਆਲ ਕੇ ਉੱਥੇ ਖਲੋਤਾ ਰਿਹਾ, ਚੰਗੀਆਂ ਵੱਜੀਆਂ ਅਮਰੋ ਦੇ। ਹਾਂ ਮੰਮੀ।
ਕਿੱਥੋਂ ਆਇਆ ਵਾ?
ਕਿਤੇ ਵੀ ਨਹੀਂ, ਮੈਂ ਇੱਥੇ ਹੀ।
ਵੀ ਉਹਨੂੰ ਤੂੰ ਤਾਂ ਨਹੀਂ ਪਿਆਲਤੀ ਕਿਤੇ?
ਮੈਂ ਕਿੱਥੇ ਪਿਆਲੀ, ਮੈਂ ਲਾਗੇ ਹੈਗਾ ਈ।
ਉਹ ਤਾਂ ਰੱਜ ਕੇ ਆ ਗਿਆ, ਉਹਨੇ ਤਾਂ ਉਹਨੂੰ ਉਸੇ ਵੇਲੇ ਫੜਕਾ ਕੱਢਿਆ ਤੇ ਜੂੰਡੇ ਖਿਲਾਰ ਦਿੱਤੇ ਬੂਹੇ ਦੇ ਗਾੜੀ, ਮੈਨੂੰ ਤੋਰਨ ਗਈ ਆ।
ਚੰਗੀਆਂ ਵੱਜੀਆਂ ਤੇ।
ਹੋਰ ਉਹਦੀ ਤੇ ਗਿੱਚੀ ਭੰਨ ਦਿੱਤੀ ਤੇ ਮਹਾਂ ਮੈਂ ਛਡਾਇਆ, ਤੇ ਮੈਨੂੰ ਤਾਂ ਲੱਗਦਾ ਵੀ ਤੂੰ ਹੀ ਉਹਨੂੰ ਪਿਆਲੀ।
ਉਹ ਨਹੀਂ ਮੰਮੀ, ਮੈਂ ਤੇ ਨਿੰਬੂ ਵੇਖਣ ਡਿਆ ਸੀ।
ਹਾਏ ਰੱਬਾ, ਜੇ ਤੂੰ ਨਿੰਬੂ ਵੇਖਦੇ ਵੇਖਦੇ ਨੇ ਪਿਆਲ ਦਿੱਤੀ ਨਾ ਤੇ ਸਿਆਪਾ ਜਾਣਾ ਹੀ ਪੈ, ਉਹਦੀ ਮਾਂ ਨੇ ਕਲਾ ਪਾ ਦੇਣੀ ਸਾਡੇ ਘਰ ਆ ਕੇ।
ਮੈਂ ਕਿੱਥੇ ਪਿਆਲੀ ਇਹਨੂੰ?
ਆਹ ਤੇ ਹੋਰ ਉਹਨੇ ਕਿੱਥੋਂ ਪੀ ਲਈ? ਉਹ ਤਾਂ ਆਂਦੀ ਪੀਂਦਾ ਹੀ ਨਹੀਂ।
ਤੂੰ ਪੀਂਦਾ ਕਿਉਂ ਨਹੀਂ ਆ? ਉਹ ਇਹ ਇੰਨੀ ਕੁ ਸ਼ਰਾਬ ਨਾਲ ਸ਼ਰਾਬੀ ਹੋ ਜਾਂਦਾ ਵਾ।
ਲੈ ਫਿਰ ਤੂੰ ਹੀ ਪਿਆਲੀ ਜੇ ਤੈਨੂੰ ਪਤਾ ਵੀ ਇੰਨੀ ਕੁ ਇੰਨੀ ਕੁ ਨਾ ਪੀ ਕੇ ਸ਼ਰਾਬੀ ਹੁੰਦਾ।
ਤੇ ਮੰਮੀ ਉਹ-
ਝੂਠ ਨਾ ਮਾਰਿਆ ਕਰ।
ਉਹ ਕਿੰਨੀਆਂ ਗੱਲਾਂ ਕਰਦੀ ਸੀ ਇੱਥੇ, ਐਉਂ ਹੋ ਗਿਆ, ਜਿਉਂ ਹੋ ਗਿਆ।
ਹਾਏ ਰੱਬਾ, ਫਿਰ ਤੂੰ ਹੀ ਪੰਗਾ ਲਾਇਆ ਉਹਦਾ।
ਤੇ ਲਾਉਣਾ ਨਹੀਂ ਮੈਂ?
ਵੇ ਰੱਬਾ, ਕੀ ਕਰਾਂ ਮੈਂ?
ਮੇਰੇ ਤਾਂ ਉਦੋਂ ਹੀ ਰੜਕਣ ਦੀ ਅੱਖਾਂ 'ਚ।
ਵੇ ਮੁੰਡਿਆ, ਵੇ ਰਹਿਣ ਦੇ ਵੇ, ਕਿਉਂ ਬਦਦੁਆਈਆਂ ਲੈਣੀਆਂ ਆਪਣੀ ਤਾਈ ਦੀਆਂ? ਉਹ ਤਾਂ ਅੱਗੇ ਉਹ ਗੱਲ ਸਾਡੇ ਮਗਰ ਪਈ ਲਾਥੀ ਨੀ ਗੀ।
ਉਹ ਨਹੀਂ ਬਦ ਦਵਾਈਆਂ, ਮਾੜਾ ਜਿਹਾ ਘੱਟਾ ਚੜਿਆ ਦਾ, ਕੋਈ ਗੱਲ ਨਹੀਂ, ਇੰਨਾ ਸੂਤਰ ਆ ਗਈ। ਉਹ ਤੇ ਤੇਰੇ ਸਾਹਮਣੇ ਵੱਜੀ ਆ ਤਾਂ।
ਹਾਂ।
ਉਹਦਾ
ਆਹੋ, ਮੈਂ ਬੂਹੇ 'ਚ ਤੋਰਨ ਗਈ ਉਹਨੂੰ, ਮੈਂ ਕਿਹਾ ਚੱਲ ਤੋਰਵਾਂ ਨਾਲ, ਮੈਂ ਕਿਹਾ ਵਹੁਟੀ ਨੂੰ ਡਈ ਚੁੱਕਣਾ ਦੇਣ ਤੇ ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਏਦਾਂ ਨੀ ਆਣ ਕੇ ਚੁੱਕਣਾ ਦੇਈਦੀ ਹੁੰਦੀ ਵਹੁਟੀ ਨੂੰ।
ਉਹਦਾ
ਮੈਂ ਕਿਹਾ ਤੈਨੂੰ ਕੀ ਪਤਾ ਸਾਡੇ ਘਰ ਕੀ ਆ ਕੀ ਨਹੀਂ, ਤੇਰਾ ਕੀ ਮਤਲਬ ਆ?
ਆ ਤੇ ਤਾਂ ਤੇ ਮਰਵਾਈਆਂ ਆਦੇ ਉਦਾਂ ਸੂਤਰ ਹੋਣਾ ਸੀ।
ਪਰ ਕਾਹਨੂੰ ਪੁੱਤ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਉਹ ਮਾਤਾ ਨਹੀਂ, ਮੂੰਹ ਭੰਨਿਆ ਚੰਗਾ ਹੁੰਦਾ ਵਾ।
ਹਾਂ।
ਅੱਜ ਭੈਣ ਦਾ ਫੋਨ ਆਇਆ, ਕਹਿੰਦੀ ਆਇਓ।
ਹੈਂ?
ਆਹੋ।
ਠੀਕ ਠਾਕ ਵਾ, ਰਾਜੀ ਬਾਜੀ ਆ?
ਆਹੋ ਠੀਕ ਠਾਕ ਹੀ ਆ, ਪਤਾ ਨੀ ਕੀ ਪਾਰਟੀ ਪੂਰਟੀ ਕੀ ਕਰਨਾ ਹੀ।
ਸੁਲਾ ਸਫਾਈ ਨੇ ਕਿਹਾ ਉਹਨਾਂ ਨੇ?
ਹੈ ਸੁਲਾ ਸਫਾਈ ਸੀ ਆਪਦੀ। ਹੂੰ।
ਕੀ ਪਤਾ ਸੁਲਾ ਸਫਾਈ ਜਾਂਦੀ ਛੇਤੀ ਆ ਜਾਓ ਤੇ ਫਿਰ ਕੀਤਾ ਸੁਲਾ ਸਫਾਈ ਵੀ ਕੀ ਗੱਲ ਵਾ।
ਕੋਈ ਗੱਲ ਨਹੀਂ, ਤਿਆਰ ਹੋ ਚੱਲੀਏ ਆਪਾਂ ਤੇ ਸੁਲਾ ਸਫਾਈ ਹੋਣੀ ਆ ਏਡੀ ਕੋਈ।
ਤਿਆਰ ਮੈਂ ਕੀ ਹੋਣਾ, ਮੈਂ ਘੋੜੇ ਬੀੜਨੇ, ਤਿਆਰ ਤੁਸੀਂ ਹੋ ਕਿ ਮੈਂ ਤਾਂ ਏਦਾਂ ਹੀ ਚੱਲ ਜਾਣਾ। ਮੈਂ ਤਿਆਰ ਹੋਈ ਉੱਥੇ ਜਾ ਕੇ ਮੈਂ ਕਿਤੇ ਲਾ ਪਾ ਕੇ ਜਾਣਾ ਵਾ।
ਨਹੀਂ ਆ ਸੂਟ ਤੇ ਚੇਂਜ ਕਰ ਲਾ।
ਚੱਲ ਉਹ ਤਾਂ ਮੈਂ ਕਰ ਲੂੰਗੀ।
ਆ ਚਲੋ।
ਚੱਲ ਫਿਰ ਠੀਕ ਵਾ, ਆ ਜਾ ਫਿਰ, ਹੋ ਜੂ ਤਿਆਰ।
ਮੰਮਾ, ਆਪਾਂ ਆਪਣੇ ਘਰ ਕਾਹਤੋਂ ਨਹੀਂ ਆ ਪਕੌੜੇ ਵਗੈਰਾ ਕੱਢਣ ਡਏ ਆ?
ਚੁੱਪ ਕਰ ਜਾ, ਆ ਭੂਆ ਦਾ ਮਾਸਾ ਖਰਚਾ ਹੋ ਲੈਣ ਦੇ। ਇਹ ਤੇ ਨਿਊਟਰਲ ਹੀ ਰਹਿ ਜਾਂਦੀ ਸਾਈਡ ਤੇ, ਸਾਰੇ ਉਧਰ ਨੂੰ ਤੁਰ ਪੈਂਦੇ ਆ। ਨਾਲੇ ਭਾਂਡੇ ਭੁੰਡੇ ਆਪੇ ਮਾਂਜੂਗੀ। ਮੈਂ ਤੇ ਪਕੌੜੇ ਕੱਢ ਕੇ ਖਾ ਕੇ ਤੇ ਆਪਾਂ ਫਰਾਰ ਹੋ ਜਾਣਾ ਉਧਰ ਨੂੰ, ਸਮਝ ਲੱਗੀ ਹੈ ਨਾ? ਤੇ ਕੋਈ ਨਾ ਹੁਣ ਬਹੁਤਾ। ਮੈਨੂੰ ਜ਼ਿਆਦਾ ਅੰਦਰ ਤਿਆਰ ਸ਼ਿਆਰ ਹੋਣ ਗਈ ਆ। ਦੱਸ, ਇਹਦਾ ਇਹ ਡੋਲਾ ਨਿਕਲਿਆ ਹੀ ਨਹੀਂਗਾ, ਬੰਦਾ ਇਹਨੂੰ ਪੁੱਛੇ।
ਚੰਗਾ ਚੰਗਾ ਤੇ ਇੱਥੇ ਲੜਨ ਦੇ ਤੇ ਮੈਨੂੰ ਉੱਥੇ ਜਾਣਾ, ਚੱਲ ਕੰਮ ਕਰਾ ਮੇਰੇ ਨਾਲ।
ਕਿੱਡੀ ਚਲਾਕ ਆ, ਹਾਏ ਰੱਬਾ। ਧੀਆਂ ਹੋਣ ਤੇ ਇਦਾਂ ਦੀਆਂ ਹੋਣ। ਧੀਆਂ ਲੋਕੀ ਤਾਂ ਜੰਮਦੇ ਆ ਵੱਡੀਆਂ ਹੋਣ ਕੇ ਤੇ ਮਾਂ ਦਾ ਸਾਥ ਦੇਣ। ਤੇ ਜੇ ਮੈਂ ਹੁਣੇ ਡਿੱਗ ਪਾ, ਮੈਨੂੰ ਬੁਖਾਰ ਬਖੂਰ ਚੜ ਜੇ, ਫਿਰ ਤੂੰ ਤੇ ਮੈਨੂੰ ਪੁੱਛੇਂਗੀ ਨਾ।
ਕਿਉਂ ਨਹੀਂ ਪੁੱਛੂੰਗੀ? ਮੈਂ ਕਿਹਾ ਨਹੀਂ ਕਿ ਤੁਸੀਂ ਕਹਿਣਾ ਚੱਲ ਚਲਾ ਮੇਰੇ ਨਾਲ ਕੰਮ ਕਰਾ।
ਤੇ ਪੁੱਤ, ਕੰਮ ਕਰਾਉਣ ਦਾ ਕੋਈ ਡਰ ਵਾ? ਤੇਲ ਲਾਗੇ ਨਹੀਂ ਸਿਰਫ ਆਈ ਦਾ, ਬਾਕੀ ਲਾਗੋਂ ਭਾਂਡੇ ਭੁੰਡੇ ਫੜਾ ਦੇ ਦੇ ਤੇ ਧੀਆਂ ਭਾਂਡੇ ਵੀ ਘੱਟ ਮਾਂਜਦੇ ਆ। ਮੈਂ ਤੇ ਕੋਈ ਕਦੀ ਭਾਂਡੇ ਮੰਜਾਏ ਅੱਜ ਤੱਕ?
ਮੰਮਾ, ਭਾਂਡਿਆਂ ਦੀ ਗੱਲ ਕਰਨ ਦੇ ਆ ਤੇ ਮੈਂ ਹੋਸਟਲ ਤੋਂ ਆ ਕੇ ਇੱਥੇ ਕਿੱਦਾਂ ਭਾਂਡੇ ਮਾਂਜੂਗੀ, ਦੱਸੋ?
ਠੀਕ ਆ ਭੈਣਾ, ਤੇਰੇ ਤੋਂ ਨਹੀਂ ਮੈਂ ਵਾਰੇ ਆ ਸਕਦੀ। ਜਿੰਨਾ ਮਰਜ਼ੀ ਤੁਹਾਨੂੰ ਕਹਿ ਲਓ, ਜਿੰਨਾ ਮਰਜ਼ੀ ਤੁਹਾਡੇ ਨਾਲ ਕਰ ਲਓ, ਕੰਮ ਤੇ ਫੇਰ ਉਹੋ ਹੀ ਰਹਿਣਾ, ਬੁਰੇ ਅਸੀਂ ਬਣਨਾ ਵਾ।
ਨਾਲੇ ਹੁਣੇ ਡਿੱਗ ਜਾਓ ਫਿਰ ਚੱਕ ਦੂੰਗੀ, ਨਹੀਂ ਤੇ ਫਿਰ ਮੈਂ ਹੋਸਟਲ ਤੋਂ ਕਿੱਦਾਂ ਭੱਜੀ ਆਉਂਗੀ ਇੱਥੇ?
ਹੁਣ ਮੂੰਹ ਬੰਦ ਕਰ ਲੈ, ਇੱਥੇ ਸੁੱਟ ਦੇ ਮੈਨੂੰ ਚੰਗੀ ਭਲੀ ਨੂੰ।
ਤੇ ਫਿਰ ਹੀ ਚੱਕੂੰਗੀ ਜੇ ਮੈਂ ਹੋਸਟਲ ਚਲ ਗਈ ਤੇ ਫਿਰ ਕਿੱਦਾਂ ਚੱਕੂ?
ਮੇਰੇ ਕਹਿਣ ਦਾ ਮਤਲਬ ਇਹ ਹੀ ਵੀ ਮੈਂ ਬਿਮਾਰ ਹੋ ਜਾਊਂਗੀ ਤੇ ਫੇਰ ਤੂੰ ਮੈਨੂੰ ਕਿੱਦਾਂ ਸਾਂਭੂਗੀ, ਇਹ ਮਤਲਬ ਹੁੰਦਾ ਵਾ ਵੱਡਿਆਂ ਦਾ। ਤੇਰਾ ਇਰਾਦਾ ਵੀ ਮੈਂ ਹੁਣੇ ਡਿੱਗ ਜਾ, ਹਨਾ?
ਕਿੰਨੇ ਕੁ ਨਿਕਲੇ ਅਜੇ? ਮਾਰ ਲਾ ਹੱਥ ਗਾ।
ਪਹਿਲਾਂ ਮੈਨੂੰ ਇਹ ਦੱਸ, ਤੂੰ ਡੋਲੇ ਚੋਂ ਨਿਕਲੀ ਆ?
ਹਾਏ ਹਾਏ, ਤੇਰੇ ਕੋਲ ਜਰੀ ਨਹੀਂ ਗਈ? ਮੈਂ ਤਾਂ ਕਦੀ ਇੰਨਾ ਤਿਆਰ ਹੋਈ ਨੀ ਗੀ, ਡੋਲੇ ਚੋਂ ਨਿਕਲ ਕੇ ਆਈ ਆ, ਦੌੜ ਕੇ ਤੇ ਨਹੀਂ ਆ ਗਈ?
ਆਹੋ, ਡੋਲੇ ਚੋਂ ਜਦੋਂ ਨਿਕਲੀ ਉਦੋਂ ਨਿਕਲੀ। ਚਾਲੀ ਸਾਲ ਹੋ ਗਏ ਤੈਨੂੰ ਡੋਲੇ ਚੋਂ ਨਿਕਲੀ ਨੂੰ, ਹਜੇ ਤੇਰੀ ਸੁਰਖੀ ਨਹੀਂ ਮਾਣ ਮਹਕ ਜੇ।
ਹਾਏ, ਤੇਥੋਂ ਸੱਚੀ ਨਹੀਂ ਜਰੀ ਗਈ ਬਲਜੀਤ?
ਉਹ ਲੋਕੀ ਵੇਖਣ ਵਾਲੇ ਕੀ ਕਹਿਣਗੇ? ਮੇਰੇ ਕੋ ਤੇ ਜਰੀ ਗਈ। ਏਦਾਂ ਕਰ, ਬਿੰਦੀ ਵੀ ਲਾ, ਸੰਧੂਰ ਵੀ ਲਾ ਤੇ ਲਾਲ ਗਾੜੀ ਸੁਰਖੀ ਲਾ, ਫੇਰ ਤੇਰਾ ਸੂਤਰ ਹੋਣਾ ਹੀ ਕੰਮ।
ਮੈਨੂੰ ਪਤਾ ਵਾ ਤੂੰ ਸੜਦੀ ਆ ਕਿ ਮੇਰੇ ਤੋਂ ਜ਼ਿਆਦਾ ਟੌਰ ਕੱਢ ਲਿਆ ਵਾ, ਤੇ ਵਾਕਿਆ ਤੇਰੇ ਤੋਂ ਟੌਰ ਜ਼ਿਆਦਾ ਹੀ ਓ, ਤੇਰੇ ਤੋਂ ਨਿੱਕੀ ਲੱਗਣ ਡਈ ਨਾਲੇ।
ਆਹੋ, ਤੇਰਾ ਤੇ ਮੇਰਾ ਕਿੱਥੇ ਮੁਕਾਬਲਾ ਆ? ਥੋੜਾ ਜਿਹਾ ਜ਼ੂਮ ਕਰਕੇ ਵੇਖ ਆਪਣੇ ਆਪ ਨੂੰ, ਆ ਨਿਰੀਆਂ ਝੁਰੜੀਆਂ ਦਿਖਣ ਡਈਆਂ, ਸੁਰਖੀ ਤੇਰੀ ਕੀ ਆਂਦੀ ਆ?
ਝੁਰੜੀਆਂ ਨੇ ਤੇ ਹੁਣ ਦੱਸ।
ਆ ਨਿੱਕੇ ਨਿੱਕੇ ਨਿਆਣਿਆਂ ਨੂੰ ਧੌਲੇ ਆ ਜਾਂਦੇ ਆ, ਕੀ ਗੱਲ ਉਹ ਬੁੱਢੇ ਹੁੰਦੇ ਆ? ਜੇ ਝੁਰੜੀਆਂ ਪੈ ਵੀ ਗਈਆਂ ਵਾ, ਉਹਦੇ ਵਿੱਚ ਤੇ ਮੈਨੂੰ ਕੋਈ ਮੁਸ਼ਕਲ ਨਹੀਂ ਹੈਗੀ।
ਨਿੱਕੇ ਨਿੱਕੇ ਨਿਆਣਿਆਂ ਨੂੰ ਧੌਲੇ ਜ਼ਰੂਰ ਆ ਜਾਂਦੇ ਆ, ਪਰ ਝੁੱਲਣੀਆਂ ਨਹੀਂ ਪੈਂਦੀਆਂ। ਇਹ ਝੁੱਡੀਆਂ ਜਿਹੜੀਆਂ ਉਮਰ ਦੇ ਹਿਸਾਬ ਨਾਲ ਪੈਂਦੀਆਂ ਵਾ।
ਨਹੀਂ ਚੰਗਾ ਭੈਣਾ, ਮੈਂ ਤਾਂ ਅੱਗੇ ਸੋਚਣ ਡਈ ਵੀ ਹਲੇ ਤੱਕ ਆਏ ਨਹੀਂ ਆ ਕਿਤੇ ਮੇਰੀ ਭਰਜਾਈ, ਭਤੀਓ ਨੋ ਭਤੀਆ, ਨਿਆਣੇ ਕਿੰਨੇ ਜਣੇ ਨੂੰ ਮੈਂ ਡੀਕਣ ਡਈ ਆ, ਕਿੰਨਾ ਲੇਟ ਹੋ ਗਿਆ, ਤਾਂ ਫੋਨ ਹੀ ਕਰ ਲੈਣੀ ਓ।
ਡਿੱਕਣ ਤੂੰ ਡਈ ਆ ਤੇ ਪਕੌੜੇ ਮੈਨੂੰ ਕੱਢਣ ਡਾਇਆ ਵਾ। ਉਹ ਬੁਰੀ ਤੇ ਫਿਰ ਵੀ ਮੈਂ ਬਣਨਾ ਹੀ ਬਣਨਾ ਵਾ ਵੀ ਮੈਂ ਕਿਹੜੀ ਕਿਸੇ ਦੀ ਸੇਵਾ ਕਰਦੀ ਆ। ਆ ਸਵੇਰ ਦਾ ਮੈਨੂੰ ਡਾਇਆ ਹੀ ਤੇ ਹਜੇ ਤੱਕ ਪਕੌੜੇ ਨਹੀਂ ਪੂਰੇ ਹੋਣ ਡਏ ਤੇ ਉਹਨਾਂ ਦੇ ਨਖਰੇ ਨਹੀਂ ਮਾਣ, ਉਹ ਹਜੇ ਤੱਕ ਨਹੀਂ ਆਏ।
ਅੱਛਾ, ਉਹਨਾਂ ਦੇ ਨਖਰਿਆਂ ਦੀ ਗੱਲ ਛੱਡ, ਜੇ ਤੈਨੂੰ ਪਕੌੜੇ ਕੱਢਣ ਡਾਤਾ ਵਾ, ਕੋਈ ਮਿਹਣਾ ਵਾ? ਤੂੰ ਉਦੋਂ ਮੈਨੂੰ ਕਹਿ ਦਿੰਦੀ ਓ ਭੂਆ ਮੇਥੋਂ ਨਹੀਂ ਨਿਕਲਣੇ, ਮੈਂ ਕੋਈ ਆਪਣੀ ਸਹੇਲੀ ਭੈਣ ਨੂੰ ਆਵਾਜ਼ ਮਾਰ ਲੈਂਦੀ।
ਆਹੋ, ਕੱਢ ਲੈ ਜਲੂਸ, ਹੋਰ ਕੱਢਿਆ ਜਾਂਦਾ ਤੇ ਭੂਆ ਨੂੰ ਦੱਸਦੀ ਆ ਨਾ ਵੱਡੀ ਨੂੰ ਵੀ ਆਹ ਕੁਛ ਕਰਦੀ ਆ ਮੇਰੇ ਨਾਲ।
ਨਹੀਂ ਆਵੇ ਤੇਰੇ ਗਾੜੀ ਜੋੜੇ ਹੱਥ, ਭੂਆ ਤੇ ਅੱਗੇ ਹੀ ਬੜਾ ਕੁਛ ਕਰਨ ਡਈ ਆ। ਚੰਡਾਲ ਤੈਨੂੰ ਕਹਿੰਦੀ ਸੀ ਨਾ ਮੈਂ ਵੀ ਤੂੰ ਚੰਡਾਲ ਨਨਾਣ ਵਾ ਉੱਥੇ, ਇਹ ਭੂਆ ਤੇਰੀ ਵੀ ਚੰਡਾਲ ਹੀ ਓ।
ਉਹ ਤਾਂ ਘੱਟ ਚੰਡਾਲ ਵਾ, ਤੂੰ ਜ਼ਿਆਦੀ ਚੰਡਾਲ ਬਣੀ ਆ।
ਅੱਛਾ, ਫਿਰ ਤੂੰ ਲੜਨ ਵਾਸਤੇ ਇੱਥੇ ਆਈ ਸਾਡੇ ਘਰ ਕੰਮ ਕਰਨ ਕਿ ਜਾਂ ਤੂੰ ਸਹਿਮਤੀ ਨਾਲ ਆਈ ਆ?
ਹਾਂ। ਨਹੀਂ ਭੈਣਾ, ਚੁੱਪ ਕਰ ਜਾ, ਬਸ ਕਰ। ਆ ਥੋੜੀ ਕੁ ਮੇਰੀ ਵੀਡੀਓ ਬਣਾ ਲਾ, ਆ ਮੇਰੀ ਭਰਜਾਈ ਨੂੰ ਵੀ ਪਤਾ ਲੱਗ ਜੂਗਾ ਵੀ ਮੈਂ ਵੀ ਉਹਨਾਂ ਦਾ ਚਾਅ ਕਰਦੀ ਆ।
ਆਹੋ, ਚਾਅ ਕਰਦੀ, ਦੂਜੇ ਘਰ ਆਣ ਕੇ ਫ੍ਰੀ ਦੇ ਦੋ ਪਕੌੜੇ ਪਾਤੇ ਆ, ਤੇਰਾ ਕਿਹੜਾ ਕੋਈ ਖਰਚਾ ਹੋਣ ਡਿਆ ਵਾ? ਨਾਲੇ ਰਘਬੀਰ ਕਿੱਥੇ ਆ?
ਉਸ ਤਰ੍ਹਾਂ ਦੇ ਬੜੇ ਫਫੜੇ ਕੁੱਟਦੀ ਆ ਵੀ ਮੇਰੀ ਭਤੀਆ ਨੂੰ ਵਾ ਭਤੀਆ ਵਾ ਤੇ ਖਰਚਾ ਕਰਨ ਲੱਗੇ ਡਰ ਗਈ ਆ।
ਪਰ ਓਦਾਂ ਵੀਡੀਓ ਦੀ ਗੱਲ ਕਰਦੀ, ਓਦਾਂ ਨਹੀਂ ਮੈਂ ਡਰਦੀ ਮਾਸਾ ਵੀ। ਬੜਾ ਕੁਛ ਵਾ, ਆ ਵੇਸਣ ਇੰਨਾ ਘੋਲਿਆ ਨਾ, ਆ ਦੋ ਪੈਕਟ ਥੱਲੇ ਹੋਰ ਪਏ ਡਰਮੀ 'ਚ, ਇਹ ਕੱਢ ਕੇ ਤੇ ਉਹ ਵੀ ਘੋਲ ਲਾ। ਏਦਾਂ ਨਹੀਂ ਮੈਂ ਡਰਦੀ, ਤੇਰੇ ਵਰਗੀ ਨਹੀਂ ਮੈਂ ਕੰਜੂਸ ਤੇ ਮੱਖੀ ਚੂਸ।
ਜਾਨ ਜਾਈ ਆ ਨਾ ਭੂਆ ਦੀ।
ਆਹੋ, ਜੰਜ ਆਈ ਆ, ਮੈਂ ਰਘਬੀਰ ਨਾਲ ਗੱਲ ਕਰਕੇ ਹੁਣੇ ਆਈ ਓ।
ਆਹੋ, ਜਾਨ ਜਾਈ ਭੂਆ ਦੀ, ਤਾਂ ਤੇ ਇਹਨੇ ਪਕੌੜੇ ਕੱਢਣ ਡਈ ਆ। ਹੁਣ ਵੇ ਗਈ ਕਿਦਾ ਟੀਟ ਨੇ ਮਾਰਦੀ, ਗੱਲ ਸੁਣ ਕੇ ਜਾ ਹੁਣ।